ਹਾਂਜੀ ਬਾਈ, ਕੌਣ?
ਬਿਜਲੀ ਵਾਲੇ ਆ, ਬਿੱਲ ਕੱਢਣਾ ਵਾ। ਤੁਹਾਡਾ ਮੀਟਰ ਕਿੱਥੇ ਆ?
ਆ ਜਾਓ, ਆ ਜਾਓ ਜੀ, ਆ ਬਾਹਰ ਦੇ ਪਿੱਛੇ ਲੱਗਾ ਮੀਟਰ ਸਾਡਾ, ਆ ਜਾਓ।
ਪਤੰਦਰਾ, ਤੁਸੀਂ ਤਾਂ ਯੂਨਿਟਾਂ ਹੀ ਬਹੁਤ ਮਚਾਈ ਬੈਠੇ ਆ। ਜਦੋਂ ਸਰਕਾਰ ਨੇ ਯੂਨਿਟਾਂ ਨਹੀਂ ਮਾਫ ਕੀਤੀਆਂ ਸੀ, ਉਦੋਂ ਤੁਸੀਂ ਯੂਨਿਟਾਂ ਬਚਾਈ ਜਾਂਦੇ ਸੀ। ਹੁਣ ਸਰਕਾਰ ਨੇ ਯੂਨਿਟਾਂ ਮਾਫ ਕੀਤੀਆਂ, ਹੁਣ ਤੁਸੀਂ ਬਚਾਉਂਦੇ ਨਹੀਂ। ਆ ਫੜ, ਗਿਆਰਾਂ ਹਜ਼ਾਰ ਰੁਪਇਆ ਬਿੱਲ ਆ ਗਿਆ ਐਤਕੀ।
ਗਿਆਰਾਂ ਹਜ਼ਾਰ ਰੁਪਇਆ ਬਿੱਲ? ਇੰਨਾ ਬਿੱਲ ਕਿਵੇਂ ਆ ਗਿਆ? ਨਾਲੇ ਸਰਕਾਰ ਨੇ ਯੂਨਿਟਾਂ ਤਾਂ ਮਾਫ ਕਰਤੀਆਂ ਸੀ।
ਸਰਦਾਰ ਸਾਹਿਬ ਜੀ, ਛੇ ਸੌ ਯੂਨਿਟ ਮਾਫ ਕੀਤੀ ਸੀ ਸਰਕਾਰ ਨੇ। ਜੇ ਛੇ ਸੌ ਯੂਨਿਟ ਤੋਂ ਇੱਕ ਵੀ ਉੱਤੇ ਹੋ ਗਈ ਨਾ, ਤਾਂ ਸਾਰਾ ਬਿੱਲ ਦੇਣਾ ਪੈਣਾ ਫਿਰ।
ਅੱਛਾ ਯਾਰ, ਮੈਂ ਤਾਂ ਭੁਲੇਖੇ 'ਚ ਰਹਿ ਗਿਆ। ਮੈਨੂੰ ਲੱਗਾ ਕਿ ਸਾਰੀਆਂ ਯੂਨਿਟਾਂ ਮਾਫ ਕੀਤੀਆਂ ਸਰਕਾਰ ਨੇ।
ਨਹੀਂ ਨਹੀਂ ਬਾਈ, ਸਾਰੀਆਂ ਯੂਨਿਟਾਂ ਨਹੀਂ ਮਾਫ ਕੀਤੀਆਂ, ਸਿਰਫ ਛੇ ਸੌ ਯੂਨਿਟ ਹੀ ਮਾਫ ਕੀਤੀ ਆ।
ਹਜੇ ਤਾਂ ਸਾਰੀ ਗਰਮੀ ਪਈ ਆ, ਏਸੀ, ਕੂਲਰ, ਫਰਿੱਜਾਂ ਸਾਰਾ ਕੁਝ ਚੱਲਣਾ ਵਾ। ਮੈਂ ਤਾਂ ਲੁੱਟੇ ਜਾਊਂਗਾ। ਇੰਨਾ ਬਿੱਲ ਮੈਂ ਕਿਵੇਂ ਭਰੂੰਗਾ? ਬਾਈ ਜੀ, ਤੁਸੀਂ ਤਾਂ ਬਿਜਲੀ 'ਚ ਲੱਗੇ ਆ, ਤੁਹਾਨੂੰ ਤਾਂ ਕਿਸੇ ਨਾ ਕਿਸੇ ਜੁਗਾੜ ਦਾ ਪਤਾ ਹੋਊਗਾ ਵੀ ਜਿਹਦੇ ਨਾਲ ਯੂਨਿਟਾਂ ਘੱਟ ਨਿਕਲ। ਪਲੀਜ਼ ਦੱਸ ਦਿਓ ਯਾਰ ਕੁਛ।
ਨਾ ਭਰਾਵਾ, ਮੈਂ ਤਾਂ ਬਿਜਲੀ ਵਾਲਾ ਸਰਕਾਰੀ ਬੰਦਾ ਵਾਂ। ਜੇ ਮੈਂ ਤੁਹਾਨੂੰ ਐਂ ਜੁਗਾੜ ਦੱਸਣ ਲੱਗ ਗਿਆ, ਫਿਰ ਤਾਂ ਮੈਨੂੰ ਸਰਕਾਰ ਨੌਕਰੀ ਚੋਂ ਕੱਢ ਦੂਗੀ।
ਉਹ ਭਰਾਵਾ, ਜੇ ਤੂੰ ਜੁਗਾੜ ਨਾ ਨਾ ਦੱਸਿਆ, ਮੈਨੂੰ ਘਰੋਂ ਭੱਜਣਾ ਪੈ ਜਾਣਾ। ਮੈਂ ਇੰਨਾ ਪੈਸਾ ਕਿੱਥੋਂ ਲੈ ਕੇ ਆਊਂਗਾ ਬਿੱਲ ਭਰਨ ਵਾਸਤੇ?
ਬਾਈ, ਜਦੋਂ ਚੌਵੀ ਚੌਵੀ ਘੰਟੇ ਏਸੀ ਚਲਾਈ ਰੱਖਣਾ, ਫਿਰ ਬਿੱਲ ਤਾਂ ਆਉਣਾ ਹੀ ਆ।
ਬਾਈ, ਏਸੀ ਤੇ ਚਲਾਉਣਾ ਹੀ ਪੈਣਾ, ਉੱਤੋਂ ਗਰਮੀ ਤਾਂ ਦੇਖ ਲੈ ਕਿੰਨੀ ਆ। ਏਸੀ ਤੋਂ ਬਿਨਾਂ ਤਾਂ ਯੂੰ ਮਰ ਜਾਂਗੇ, ਪਰ ਇਹਦਾ ਕੋਈ ਨਾ ਕੋਈ ਹੱਲ ਤਾਂ ਹੋ ਹੀ ਸਕਦਾ ਵੀ ਜਿਹਦੇ ਨਾਲ ਸਾਨੂੰ ਬਿੱਲ ਘੱਟ ਆਵੇ।
ਬਾਈ, ਜੁਗਾੜ ਤਾਂ ਮੇਰੇ ਕੋਲ ਬਹੁਤ ਆ, ਪਰ ਜੇ ਮੈਨੂੰ ਸਰਕਾਰ ਨੇ ਨੌਕਰੀ ਚੋਂ ਕੱਢਤਾ, ਤੂੰ ਮੈਨੂੰ ਮੇਰੀ ਤਨਖਾਹ ਦੇ ਦਿਆ ਕਰੇਂਗਾ? ਮੇਰੇ ਜਵਾਕਾਂ ਦੇ ਸਕੂਲ ਦੀ ਫੀਸ ਭਰ ਦਿਆ ਕਰੇਂਗਾ?
ਦੇਖ ਬਾਈ, ਮੈਂ ਤੇਰੀ ਤਨਖਾਹ ਤਾਂ ਨਹੀਂ ਦੇ ਸਕਦਾ, ਨਾ ਮੈਂ ਤੇਰੇ ਜਵਾਕਾਂ ਦੀ ਫੀਸ ਭਰ ਸਕਦਾ, ਪਰ ਜੇ ਤੂੰ ਮੈਨੂੰ ਸਕੀਮ ਦੱਸ ਦੇਂਗਾ ਨਾ, ਮੈਂ ਤੈਨੂੰ ਪੰਜ ਹਜ਼ਾਰ ਰੁਪਇਆ ਦੇ ਦੂੰਗਾ। ਤੈਨੂੰ ਤਨਖਾਹ ਤਾਂ ਸਰਕਾਰੀ ਮਿਲ ਹੀ ਜਾਣੀ ਆ, ਉੱਪਰੋਂ ਪੰਜ ਹਜ਼ਾਰ ਰੁਪਇਆ ਵੀ ਬਣ ਜਾਊਗਾ ਮੋਟਾ।
ਅੱਛਾ, ਤੂੰ ਮੈਨੂੰ ਰਿਸ਼ਵਤ ਦੇਣ ਨੂੰ ਫਿਰਦਾ? ਨਾ ਨਾ ਭਾਈ, ਅਸੀਂ ਨੀ ਤੇਰੀ ਰਿਸ਼ਵਤ ਲੈਣੀ।
ਇਹ ਤਾਂ ਸਾਡੇ ਪਿੱਛੇ ਹੀ ਪੈ ਗਿਆ। ਇਹਦੇ ਤੋਂ ਪਿੱਛਾ ਛੁਡਾਉਣ ਵਾਸਤੇ ਕੋਈ ਤਾਂ ਕੋਈ ਸਕੀਮ ਲਾਉਣ ਹੀ ਪੈਣੀ ਆ। ਬਾਈ, ਗੱਲ ਸੁਣੀ ਮੇਰੀ।
ਹਾਂ ਬਾਈ, ਬੋਲ। ਆ ਵਾ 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 ਬਾਈ, ਇੱਕ ਜੁਗਾੜ ਹੈਗਾ ਫਿਰ ਮੇਰੇ ਕੋਲ।
ਕਿਹੜਾ ਜੀ? ਦੱਸੋ ਜਲਦੀ।
ਪਹਿਲਾਂ ਸਾਡਾ ਪੰਜ ਹਜ਼ਾਰ ਰੁਪਇਆ ਤਾਂ ਦੋ।
ਓਹ ਹਾਂਜੀ ਹਾਂਜੀ, ਆ- ਆ- ਆ ਲਓ ਜੀ।
ਆ ਹਾਂ ਹਾਂ, ਪੰਜ ਹਜ਼ਾਰ ਹੀ ਆ। ਆ ਤੈਨੂੰ ਦੱਸਾਂ, ਆ ਦੇਖ, ਆ ਜਿਹੜਾ ਮੀਟਰ ਆ ਨਾ, ਇਹਦੇ ਥੱਲੇ ਦੋ ਨਟ ਹੁੰਦੇ ਆ।
ਹਾਂਜੀ। ਹਾਂਜੀ।
ਇਹ ਜਿਹੜੇ ਦੋ ਨਟ ਹੁੰਦੇ, ਇਹਨਾਂ ਦੇ ਸਿਰ ਤੇ ਸਾਰੀ ਗੇਮ ਹੁੰਦੀ ਆ।
ਪਰ ਇਹਨਾਂ ਨੂੰ ਕਰਨਾ ਕੀ ਹੁੰਦਾ ਜੀ?
ਆ ਜਿਹੜੇ ਦੋ ਨਟ ਲੱਗੇ ਆ ਨਾ ਇਹਦੇ ਥੱਲੇ, ਜੇ ਤੂੰ ਇਹ ਖੋਲ ਤੇ ਕੋਈ ਵੀ ਬਿਜਲੀ ਵਾਲਾ ਤੈਨੂੰ ਹੱਥ ਨਹੀਂ ਲਾ ਸਕਦਾ।
ਉਹ ਤਾਂ ਮੈਨੂੰ ਵੀ ਪਤਾ ਜੀ, ਪਰ ਕਰਨਾ ਇਹਦਾ ਕੀ ਆ ਜਿਹਦੇ ਨਾਲ ਸਾਨੂੰ ਛੇ ਸੌ ਤੋਂ ਵੱਧ ਯੂਨਿਟ ਨਾ ਆਵੇ?
ਆ ਦੇਖ, ਆ ਜਿਹੜੀ ਕਾਲੀ ਤਾਰ ਆ ਨਾ, ਇਹ ਆਉਂਦੀ ਆ ਗ੍ਰਿਡ ਚੋਂ, ਜਿਹਦੇ ਨਾਲ ਤੁਹਾਡੇ ਘਰ 'ਚ ਬਿਜਲੀ ਪੈਦਾ ਹੁੰਦੀ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਲੱਗੀ ਆ ਤੁਹਾਡੇ ਮੀਟਰ 'ਚ।
ਹਾਂਜੀ।
ਬਸ ਇਹਦੇ ਸਿਰ ਤੇ ਹੀ ਸਾਰਾ ਕੰਮ ਹੁੰਦਾ ਵਾ।
ਉਹ ਰੱਬਾ, ਉਹ ਤਾਂ ਮੈਨੂੰ ਵੀ ਪਤਾ ਭਰਾਵਾ, ਕਰਨਾ ਕੀ ਇਹਨਾਂ ਦਾ ਇਹ ਤਾਂ ਦੱਸ ਦੇ।
ਕਰਨਾ ਕੁਛ ਨਹੀਂ, ਬਸ ਜਦੋਂ ਤੇਰੀ ਛੇ ਸੌ ਯੂਨਿਟ ਪੂਰੀ ਹੋ ਗਈ, ਇਹਨਾਂ ਦੋਨਾਂ ਤਾਰਾਂ ਦੇ ਨਟ ਖੋਲ ਕੇ ਇਹਨਾਂ ਨੂੰ ਕੱਢ ਦੀਂ ਬਾਹਰ ਤੇ ਤੇਰੀ ਲਾਈਟ ਹੋ ਜਾਣੀ ਬੰਦ। ਜਦੋਂ ਤੇਰੀ ਲਾਈਟ ਬੰਦ ਹੋ ਗਈ ਤੇ ਆਪਦੇ ਘਰਦਿਆਂ ਨੂੰ ਫੜਾ ਦੀਂ ਪੱਖੀਆਂ, ਆਪੇ ਗਰਮੀ 'ਚ ਬੈਠੇ ਝੱਲੀ ਜਾਣਗੇ।
ਹਾਂ, ਇਹ ਵੀ ਠੀਕ ਆ।
No, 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 no.
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹ ਵੀਡੀਓ ਦੇ ਵਿੱਚ ਕੋਈ ਮੈਸੇਜ ਤਾਂ ਹੈ ਨਹੀਂ ਸੀਗਾ, ਪਰ ਉਮੀਦ ਆ ਤੁਹਾਨੂੰ ਹਾਸਾ ਬਹੁਤ ਆਇਆ ਹੋਊਗਾ ਨਾ।
ਅਸੀਂ ਇਹ ਵੀਡੀਓ ਬਹੁਤ ਜ਼ਿਆਦਾ ਮਿਹਨਤ ਨਾਲ ਬਣਾਈ ਹੈ। ਤੁਹਾਨੂੰ ਵੀ ਪਤਾ ਹੈ ਕਿ ਕਿੰਨੀ ਧੁੱਪ ਆ। ਅਸੀਂ ਇਹ ਵੀਡੀਓ ਬਹੁਤ ਜ਼ਿਆਦਾ ਮਿਹਨਤ ਨਾਲ ਬਣਾਈ ਹੈ, ਸਾਡੇ ਪੈਰ ਸੜਨ ਲੱਗ ਗਏ। ਤੇ ਆਪਣਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।
ਤੇ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰ ਵੀ ਕਿਸੇ ਦੇ ਹਾਸ ਫੇਸ ਤੇ ਹਾਸਾ ਆ ਸਕੇ। Thank you so ਮੱਚ ਇੰਨਾ ਪਿਆਰ ਦੇਣ ਲਈ, ਤੇ ਆਪਾਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। Thank you so much.